ਕਲਮ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਪੈਟਰੋਲ ਪੰਪ ਲੁੱਟਣ ਦੀ ਯੋਜਨਾ ਬਣਾ ਰਹੇ ਗੈਂਗ ਦੇ 5 ਮੈਂਬਰਾਂ ਨੂੰ ਕਾਬੂ ਕੀਤਾ ਗਿਆ ਇਸ ਸਬੰਧ ਵਿੱਚ ਪ੍ਰੈਸ ਨੂੰ ਜਾਣਕਾਰੀ ਦਿੰਦੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੈਟਰੋਲ ਪੰਪ ਲੁੱਟਣ ਦੀ ਯੋਜਨਾ ਬਣਾ ਰਹੇ 5 ਮੈਂਬਰਾਂ ਨੂੰ ਕਾਬੂ ਕਰਕੇ 3 ਮੋਟਰਸਾਈਕਲ 4 ਮੋਬਾਈਲ ਫੋਨ ਤੇ 3 ਦਸਤਰ ਤੇ ਇੱਕ ਗਾੜ੍ਹ ਲੋਹਾ ਬਰਾਮਦ ਕੀਤਾ ਗਿਆ ਹੈ ਤੇ ਕਾਬੂ ਕੀਤੇ ਦੋਸ਼ੀਆਂ ਦੀ ਪਛਾਣ ਜਸਕਰਨ ਸਿੰਘ, ਕਮਲ, ਸੰਜੇ ਕੁਮਾਰ, ਰਵਿੰਦਰ ਸਿੰਘ ਤੇ ਜਤਿੰਦਰ ਸਿੰਘ ਵਾਸੀ ਫਲੋਰ ਵਜੋਂ ਹੋਈ ਹੈ ਉੜਲੀ ਪੁਲਿਸ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਚੋਰੀ ਲੁੱਟ ਖੋਹਾਂ ਦੀਆਂ ਵਾਰਦਾਤਾਂ ਤੇਜ਼ ਦਰ ਤਰ ਹਥਿਆਰਾਂ ਦਾ ਡਰਾਵਾ ਦੇ ਕੇ ਹਾਈਵੇ ਤੇ ਦੇੰਤ ਰਾਸਤੇ ਵਿੱਚ ਕਰ ਦਿੱਤੀਆਂ ਜੋ ਹੁਣ ਤੱਕ ਇਹਨਾਂ ਦੋਸ਼ੀਆਂ ਪਾਸੋਂ ਦੱਸ ਦੇ ਕਰੀ ਵਾਰਦਾਤਾਂ ਟ੍ਰੇਸ ਕੀਤੀਆਂ ਜਾ ਚੁੱਕੀਆਂ ਹਨ ਈ ਐਸਐਸਪੀ ਸਾਹਿਬ ਬਿਹਾਰੀ ਜੰੰਦਰ ਇਹਨੂੰ ਨਸ਼ਾ ਵਿਰੋਧ ਤੇ ਮਾਰੇ ਹਸਰਾ ਵਿਰੁੱਧ ਮਹਿਮ ਚਲਾਈ ਗਈ ਆ ਇਸ ਨੂੰ ਜੋ ਸਫਲਤਾ ਮਿਲੀ ਜਦੋਂ ਆਪਰੇਸ਼ਨ ਕੀਤਾ ਗਿਆ ਮਾਰੇ ਹਸਰਾ ਦੇ ਵਿਰੁੱਧ ਇਨਸਪੈਕਟਰ ਸੰਜੀਤਪੁਰ ਐਸਐਚਓ ਫਲੋਰੋ ਤੇ ਢੰਡੀ ਟੀਮ ਨੂੰ ਜਿਹਦੇ ਚ ਪੰਜ ਮੈਂਬਰੀ ਗਰੂਪ ਜਿਹੜਾ ਸੀ ਪੈਟਰੋਲ ਪੰਪ ਤੇ ਹੋਰ ਰੋਟਾ ਖੋਨ ਦੀ ਯੋਜਨਾ ਬਣਾ ਰਿਆ ਸੀ ਇਹਨਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਪਾਸੋਂ ਤਿੰਨ ਮਕਸਦ ਤੇ ਚੋਰੀ ਦੇ ਬਰਾਮਦ ਕੀਤੇ ਗਏ ਚਾਰ ਇਹ ਜਿਹੜੇ ਮੋਬਾਈਲ ਬਰਾਮਦ ਕੀਤੇ ਗਏ ਨੇ ਜਿਹੜੇ ਕਿ ਇਹਨਾਂ ਨੇ ਆ ਉਹ ਲੇਡੀਜ਼ ਕੋਲੋਂ ਹੋਏ ਸੀ ਤੇ ਹਾਈ ਹਿੱਤੇ ਕੁਝ ਕ੍ਰਾਈਮ ਕਰਦੇ ਸੀ ਉੱਥੋਂ ਇਹਨਾਂ ਨੇ ਇੱਕ ਹੋ ਕੀਤੀ ਸੀ ਤੇ ਇਹਨਾਂ ਨੂੰ ਕਾਬੂ ਕੀਤਾ ਗਿਆ ਹੈਗਾ ਸਤਿ ਸ਼ੋਕੜ ਕੀ ਕਰਣਾ ਹੈ ਇਹਨਾਂ ਦੇ ਵਿੱਚ ਜਿਹੜੇ ਪਸ਼ੋਕੜ ਇਹਨਾਂ ਨੇ ਕਰੀਬ 7 ਮਕੱਦਮਿਆਂ ਦੇ ਉੱਤੇ ਦਰਜ ਨੇ ਪ੍ਰੀਵੀਅਸ ਰਿਪੋਰਟ ਦੇ ਮੁਤਾਬਕ ਜੀ ਤੇ ਇਹਨਾਂ ਦਾ ਅਸੀਂ ਪੁਲਿਸ ਮਾਰਡ ਲੈ ਰਹੇ ਹਾਂ ਉਹਦੇ ਵਿੱਚ ਅਸੀਂ ਇਹਨਾਂ ਦਾ ਬਾਰੇ ਹੋਰ ਪੁਸ਼ਕਿਸ਼ ਕਰਾਂਗੇ ਨਸ਼ੇ ਦੇ ਅਤਲੀ ਦੀ ਤਲਬ ਇਹਨਾਂ ਚ ਇੱਕ ਦੋ ਮੈਂਬਰ ਹੈਗੇ ਆ ਜਿਹੜੇ ਕਿ ਨਸ਼ੇ ਦੇ ਆਦੀ ਹੈਗੇ ਨੇ ਉਹਨਾਂ ਦੇ ਬਾਰੇ ਅਸੀਂ ਜਿਹੜਾ ਅਸੀਂ ਉਹ ਟੈਸਟ ਕਰਾਣੇ ਉਹਨਾਂ ਦਾ ਆਰਫੋਟਿਕ ਫਿਰ ਉਸ ਤੋਂ ਬਾਅਦ ਪੁਰਾਣੀ ਮਕਦਮੀਆਂ ਨਾਲ ਤੇ ਸੱਤ ਮਕਦਮੀਆਂ ਜਿਹੜੇ ਪੁਰਾਣੇ ਦਰਜ ਨੇ ਇੱਥੇ ਮੈਂ ਇਹ ਵੀ ਦੱਸਣ ਚਾਹਉਣਾ ਵੀ ਪੰਜਾਂ ਮੈਂਬਰੀ ਕਰੋਰ ਦੇ ਵਿੱਚੋਂ ਇੱਕ ਪੁਰਾਣਾ ਪੀਓ ਸੀ ਉਹਨੂੰ ਵੀ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਇਹ ਸਾਰੇ ਹੀ ਜਿਹੜੇ ਆ ਇਹ ਮਾੜੇ ਜਿਹਦੇ ਸੀ ਲੁੱਟੋਖੋ ਵਾਲੇ ਨਾਲ ਸੰਬੰਧ ਰੱਖਦੇ ਨੇ ਤੇ ਚੋਰੀ ਦੀਆਂ ਮਾਰਦਾਤਾ ਕਰਦੇ ਸੀ ਇਹਨਾਂ ਨੂੰ ਕਾਬੂ ਕਰਨ ਦੇ ਨਾਲ ਜਿਹੜਾ ਸਾਡਾ ਇਹ ਇਸ ਮਹੀਨੇ ਦੇ ਵਿੱਚ ਇਹ ਸਾਡਾ ਪੰਜਵਾਂ ਗੈਂਗ ਹੈਗਾ ਜਿਹੜਾ ਫੋਰਟ ਪੁਲਿਸ ਵੱਲੋਂ ਅਸੀਂ ਹਾਈਵੇ ਕ੍ਰਾਈਮ ਨਾਲ ਸੰਬੰਧਿਤ ਜਿਹੜੇ ਹੈ ਇੱਕ ਆਪਕ ਜਿਹੜਾ ਮੋਟਰਸਾਈਕਲ ਇਹਨਾਂ ਦੇ ਕੋਲੋਂ ਮਰੇ ਇਹ ਮੋਟਰਸਾਈਕਲ ਇਹਨਾਂ ਨੇ ਇੱਕ ਲੋਕਲ ਖੋਇਆ ਸੀ ਤੇ ਬਾਕੀ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਉਹ ਇਸ ਦੌਰਾਨੇ ਰਿਮਾਰਡ ਨੂੰ ਕੋਸ਼ਿਸ਼ ਕਰਕੇ ਸਕੇ ਤਾ ਇਹਦੇ ਗੋਲ ਵੀ ਸਾਥੀ ਲਈ ਇਹ ਇਹ ਪੰਜ ਸਾਥੀ ਨੇ ਤੇ ਹੋਰ ਵੀ ਸਾਥੀ ਜਿਹੜੇ ਆ ਕੋ ਚੋਰੀਆਂ ਵਾਲੇ ਉਹਨਾਂ ਬਾਰੇ ਕਲੀਅਰ ਕੀਤਾ ਜਾਵੇਗਾ ਵੀ ਹੋਰ ਵੀ ਕਿਸੇ ਨਾਲੇ ਮਿਲਕੇ ਕੰਮ ਕਰਦੇ ਸੀ ਕਿੰਨੇ ਤਾਂ ਉਹ ਚੋਰੀ ਕਰਦੇ ਕਿਥੋਂ ਵੇਚਦੇ ਜਿਹੜਾ ਕਿਹੜੇ ਏਰੀਆ ਇਹ ਵਾਰਦਾਤਾਂ ਕੀਤੀਆਂ ਮੋਸਟਲੀ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ 10 ਵਾਰਦਾਤਾਂ ਬਣੀਆਂ ਨੇ ਇਹ ਦਸੇ ਵਾਅਦੇ ਤਾਂ ਜਿਹੜੀਆਂ ਇਹਨਾਂ ਨੇ ਦੁਰਾਇਆ ਤੇ ਲੁਧਿਆਣਾ ਦੇ ਏਰੀਆ ਤੇ ਫਲੋਰ ਦੇ ਰੀਜ ਦੇ ਵਿੱਚ ਕੀਤੀਆਂ